ਸਾਹਿਬ, ਅੱਜ ਯੂਨਾਈਟਿਡ ਸਾਈਕਲ ਦੇ ਵਿੱਚ ਜਿਹੜਾ ਸਰਕਾਰ ਤੁਹਾਡੇ ਦੁਆਰ ਪਹੁੰਚ ਕੇ ਲੋਕਾਂ ਨੇ ਫਾਇਦਾ ਲਿਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਮੁੱਖ ਮੰਤਰੀ ਸਾਹਿਬ ਦਾ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਵਿੱਚ ਚੋਣਾਂ ਦੌਰਾਨ ਜੋ ਵਾਅਦੇ ਕਰੇ ਸੀ, ਇੱਕ ਇੱਕ ਵਾਅਦਾ ਪੂਰਾ ਕਰੇ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅਗਰ ਵੋਟਾਂ ਮੰਗਣ ਤੁਹਾਡੇ ਘਰਾਂ 'ਚ ਆ ਸਕਦੇ ਹਾਂ ਤਾਂ ਕੰਮ ਕਰਨ ਤੁਹਾਡੇ ਘਰਾਂ 'ਚ ਕਿਉਂ ਨਹੀਂ ਆਵਾਂਗੇ। ਅੱਜ ਸਾਰੇ ਵੱਡੀ ਗਿਣਤੀ 'ਚ ਵੱਖ-ਵੱਖ ਮਹਿਕਮਿਆਂ ਦੇ ਆਫੀਸਰ ਸਾਹਿਬਾਨਾਂ ਨੇ ਇਹਦੇ ਵਿੱਚ ਕੈਂਪ 'ਚ ਸ਼ਮੂਲੀਅਤ ਕੀਤੀ। ਵੱਡੀ ਗਿਣਤੀ ਵਿੱਚ ਤਿੰਨ ਸੌ ਦੇ ਕਰੀਬ ਲੋਕਾਂ ਨੇ ਇਸ ਸਕੀਮ ਦਾ ਲਾਭ ਉਠਾਇਆ ਤੇ ਖੁਸ਼ੀਆਂ ਪ੍ਰਾਪਤ ਕਰੀਆਂ।
ਤੇ ਸਿੱਧੂ ਸਾਹਿਬ, ਅਹ ਲੋਕਾਂ ਦੀ ਜਿਹੜੀ ਡਿਮਾਂਡ ਹੈ, ਅੱਗੇ ਵੀ ਕੈਂਪ ਇਸ ਤਰ੍ਹਾਂ ਹੀ ਲੱਗਣਗੇ?
ਇਹ ਕੈਂਪ ਕੰਟੀਨਿਊ ਰੱਖੇ ਜਾਣਗੇ। ਮੁੱਖ ਮੰਤਰੀ ਸਾਹਿਬ ਨੂੰ ਇਸ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਕਿ ਇਹ ਬਹੁਤ ਚੰਗਾ ਉਪਰਾਲਾ, ਇਹਨੂੰ ਆਪਾਂ ਲੰਬੇ ਸਮੇਂ ਤੱਕ ਅੱਗੇ ਲੈ ਕੇ ਜਾਈਏ।
ਕਿਹੜੇ ਕਿਹੜੇ ਸਰ ਕੈਂਪ ਸੀਗੇ ਇਹਦੇ ਵਿੱਚ?
ਇਹਦੇ ਵਿੱਚ ਹਰੇਕ ਪ੍ਰਕਾਰ ਦੇ ਅਫਸਰ, ਚਾਹੇ ਬਿਜਲੀ ਬੋਰਡ ਹੋਵੇ, ਚਾਹੇ ਮਾਲ ਮਹਿਕਮਾ ਹੋਵੇ, ਹੈਲਥ ਮਹਿਕਮਾ ਹੋਵੇ ਜਾਂ ਵੈਲਫੇਅਰ ਦਾ ਹੋਵੇ, ਫੂਡ ਸਪਲਾਈ ਹੋਵੇ, ਕਾਰਪੋਰੇਸ਼ਨ ਦੇ ਸਾਰੇ ਮਹਿਕਮੇ, ਜਿਵੇਂ ਕਿਸੇ ਦਾ ਹਾਊਸ ਟੈਕਸ ਹੈ ਜਾਂ ਕਿਸੇ ਨੇ ਲਾਇਸੈਂਸ ਬਣਾਉਣਾ ਨਵਾਂ, ਉਹ ਸਾਰੇ ਮਹਿਕਮੇ ਇੱਥੇ ਹਾਜ਼ਰ ਸੀ।
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਅੱਜ ਕੈਂਪ ਲਗਾਇਆ ਗਿਆ, ਇਹ ਜੋ ਵਾਅਦੇ ਆਮ ਆਦਮੀ ਪਾਰਟੀ ਨੇ ਚੋਣਾਂ ਸਮੇਂ ਕੀਤੇ ਸੀ, ਉਹਦਾ ਇੱਕ ਬਹੁਤ ਵੱਡਾ ਪਾਰਟ ਹੈ ਇਹ।
ਹੂੰ
ਔਰ ਲੋਕਾਂ ਨੂੰ ਚੁਤਾਲੀ ਸੇਵਾਵਾਂ ਜਿਹੜੀਆਂ ਨੇ ਉਹ ਤੁਰੰਤ ਇੱਥੇ ਮਿਲਣੀਆਂ ਨੇ।
ਹੂੰ ਹੂੰ
ਕੋਈ ਦਫ਼ਤਰਾਂ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ, ਆਪਣਾ ਸਮਾਂ ਅਜਾਈਂ ਉੱਥੇ ਵੇਸਟ ਕਰਨ ਦੀ ਲੋੜ ਨਹੀਂ।
ਹੂੰ ਹੂੰ
ਇੱਥੇ ਸਾਰੇ ਜਿੰਨੇ ਵੀ ਚੁਤਾਲੀ ਸੇਵਾਵਾਂ ਨਾਲ ਸੰਬੰਧਿਤ ਆਫੀਸਰ ਨੇ, ਉਹ ਇੱਥੇ ਸਾਰੀ ਗੱਲ ਸੁਣਦੇ ਆ, ਕੰਪਲੇਂਟ ਸੁਣਦੇ ਆ ਔਰ ਇੱਥੇ ਹੀ ਇਹਨਾਂ ਮਸਲਿਆਂ ਦਾ ਹੱਲ ਕਰਦੇ ਆ।
ਨਹੀਂ, ਲੋਕਾਂ ਨੂੰ ਰਾਹਤ ਆ ਜੀ, ਲੋਕਾਂ ਨੂੰ ਰਾਹਤ ਆਈ ਇਹਦਾ।
ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਆ? ਬਿਲਕੁਲ ਰਾਹਤ ਹੈ। ਅੱਜ ਦੀ ਇਹ ਗੈਦਰਿੰਗ ਜਾਂ ਇਹ ਕੈਂਪ ਦਾ ਜਿਹੜਾ ਆਯੋਜਨ ਹੋਇਆ, ਇੱਥੇ ਕਿੰਨੀ ਕੁ ਗੈਦਰਿੰਗ, ਕਿੰਨੀ ਕੰਪਲੇਂਟਸ ਆਈਆਂ ਨੇ, ਕਿੰਨੇ ਲੋਕ ਮਸਲੇ ਲੈ ਕੇ ਆਏ ਨੇ, ਉੱਥੋਂ ਪਤਾ ਲੱਗਦਾ ਕਿ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ।
ਇਹ ਯੂਨਾਈਟਿਡ ਸਾਈਕਲ ਵੱਲ ਲਾਇਆ ਜੀ, ਕੀ ਲੱਗਦਾ ਤੁਹਾਨੂੰ ਹੋਰ ਵੀ ਕੈਂਪ ਲੱਗਣਗੇ ਤਾਂ?
ਹੋਰ ਵੀ ਲੱਗਣਗੇ। ਇਹ ਮੇਰਾ ਖਿਆਲ ਹੈ, ਜਿੱਥੋਂ ਦਾ ਮੇਰਾ ਖਿਆਲ ਹੈ ਇਸ ਏਰੀਏ 'ਚ ਦੂਜਾ, ਇਸ ਤੋਂ ਇਲਾਵਾ ਹੋਰ ਕੈਂਪ ਵੀ ਲੱਗਣਗੇ, ਅਲੱਗ-ਅਲੱਗ ਇਲਾਕੇ ਵਿੱਚ ਲੱਗਣਗੇ, ਵਾਰਡ ਵਾਈਜ਼ ਵੀ ਲੱਗਣਗੇ। ਉਹ ਇੱਕ ਬਹੁਤ ਵੱਡਾ ਉਪਰਾਲਾ ਵੀ ਹੈ ਔਰ ਜੋ ਚੋਣਾਂ ਸਮੇਂ ਵਾਅਦਾ ਕੀਤਾ ਗਿਆ ਸੀ ਉਸ ਨੂੰ ਬਿਲਕੁਲ ਸਾਕਾਰ ਰੂਪ ਦਿੱਤਾ ਇਸ ਆਮ ਆਦਮੀ ਪਾਰਟੀ ਸਰਕਾਰ ਨੇ, ਜੋ ਭਗਵੰਤ ਸਿੰਘ ਮਾਨ ਦੀ ਅਗਵਾਈ ਚੱਲ ਰਹੀ ਹੈ ਔਰ ਕੇਜਰੀਵਾਲ ਸਾਹਿਬ ਤੋਂ ਡਾਇਰੈਕਸ਼ਨ ਲੈ ਰਹੀ ਆ।
ਹੂੰ ਠੀਕ ਆ।
ਅਮਨਜੀਤ ਸਿੰਘ, ਇਹ ਸਾਰਾ ਪ੍ਰੂਫ ਪ੍ਰਾਪ ਚੈੱਕ ਕਰ ਲੈ, ਕਿਉਂਕਿ ਵੋਟਾਂ ਦਾ ਕੰਮ ਆ ਨਾ, ਜੈਨੂਅਨ ਹੋਣਾ ਚਾਹੀਦਾ ਕੰਮ ਜਮਾਂ। ਆ ਆ ਕੌਣ ਆ? ਤਾਂ ਕੋਈ ਨਵੀਂ ਬੇਟੀ ਵਿਆਹ ਕੇ ਆਈ ਹੋਈ ਨਾ। ਪਹਿਲਾਂ ਪਹਿਲਾਂ ਬਣੀ ਹੋਈ ਸੀ ਕਿਤੇ ਵੋਟ ਨਾ? ਨਵੀਂ ਬਣੀ। ਇਹ ਇੰਨੇ ਇੰਨੇ ਇੰਨੀ ਇੰਨੀ ਉਮਰ ਦੇ ਬੰਦੇ ਵੋਟਾਂ ਅਜੇ ਤੱਕ ਕਿਉਂ ਨਹੀਂ ਬਣੀਆਂ?
ਸਰ, ਰਹਿ ਜਾਂਦੇ, ਕਈ ਨਹੀਂ ਬਣਾਉਂਦੇ।